ਐਤਕੀ ਦੋ ਹਜ਼ਾਰ ਪੱਚੀ ਦੇ ਵਿੱਚ ਪੰਦਰਾਂ ਸੌ ਪਲੱਸ ਕੰਪਨੀਆਂ ਆਈਆਂ C G C University 'ਚ।
ਕਹਿੰਦੇ ਤੁਹਾਡੇ ਬੱਚੇ ਨੂੰ ਇੱਕ ਨੂੰ ਇੱਕ ਕਰੋੜ।
ਇੱਕ ਇੱਕ ਕਰੋੜ ਪੈਕੇਜ, highest package organic in India, ਇੱਕ ਕਰੋੜ ਰੁਪਏ ਦਾ ਪੈਕੇਜ ਮਿਲਿਆ।
ਹਾਂ,
ਬੱਚੇ ਦਾ ਨਾਮ ਹੈ ਸੂਰਜ ਯਾਦਵ, ਪੰਜਾਬ ਦਾ, ਹੁਸ਼ਿਆਰਪੁਰ ਦਾ।
ਤੇ ਸਿੱਖਿਆ ਦੇ ਖੇਤਰ ਦੇ ਵਿੱਚ ਤੁਹਾਡਾ ਵੱਡਾ ਨਾਂ ਨੇ, ਤਾਂ ਸੀਜੀਸੀ ਜਾਂ ਤੁਹਾਡਾ ਸਿੱਖਿਆ ਦੇ ਖੇਤਰ ਨੂੰ ਲੈ ਕੇ ਪਲਾਨ ਕੀ ਹੈ?
ਬੱਚਾ ਚਾਹੇ ਅੱਠ ਸੌ ਰਵੇ, ਚਾਹੇ ਹਜ਼ਾਰ, ਪਰ ਬੱਚੇ ਨੂੰ ਐਨਵਾਇਰਮੈਂਟ ਕਿੱਦਾਂ ਮਿਲ ਰਿਹਾ ਉਹ ਜ਼ਰੂਰੀ।
ਹੂੰ ਹਾਂ, ਮਾਹੌਲ।
ਉਹ ਆਊਟਪੁੱਟ ਲੈ ਰਹੇ, ਆਊਟਪੁੱਟ ਮਿਲ ਰਹੀ ਉਹਨੂੰ ਕਿ ਨਹੀਂ ਮਿਲ ਰਹੀ। ਬੱਚੇ ਨੂੰ ਐਕਸਪੀਰੀਅੰਸ ਦੇਣਾ ਮਕਸਦ ਆ ਮੇਰਾ, ਮੈਂ ਬੈਟਰ ਐਕਸਪੀਰੀਅੰਸ ਦੇਵਾਂ। ਯੂਨੀਵਰਸਿਟੀ ਦੇ ਵਿੱਚ ਦਾਖਲਾ ਲੈਣਾ, ਚਾਰ ਸਾਲ ਮੈਂ ਡਿਗਰੀ ਕਰਨੀ ਹੈ, ਮੈਂ ਅੱਠ ਦਸ ਲੱਖ ਰੁਪਈਆ ਚਾਰ ਸਾਲਾਂ 'ਚ ਲਗਾਊਂਗਾ।
ਹੂੰ ਜੀ।
ਜਦੋਂ ਮੈਂ ਫੋਰਥ ਈਅਰ ਤੇ ਜਾਊਂਗਾ, ਮੇਰਾ ਮੇਰਾ ਕੀ ਰਿਟਰਨ ਔਨ ਇਨਵੈਸਟਮੈਂਟ ਹੈਗੀ ਹੈ?
ਹਾਂ।
ਅਸੀਂ ਇੱਕ ਸਟਾਰਟਅਪ ਦਾ ਕੌਨਕਲੇਵ ਕਰਾਇਆ ਸੀ ਅਕਤੂਬਰ 'ਚ। ਉਹਦੇ ਵਿੱਚ ਅਸੀਂ ਆਈਡੀਆ ਪਿਚਿੰਗ ਕੰਪੀਟੀਸ਼ਨਸ ਕਰਦੇ ਹਾਂ, ਬੂਟ ਕੈਂਪਸ ਕਰਦੇ ਹਾਂ, ਪਿਚਿੰਗ ਕੰਟੈਸਟ ਹੁੰਦੇ ਆ, ਫੰਡਸ ਫੰਡਿੰਗ, ਜਿਵੇਂ ਸ਼ਾਰਕ ਟੈਂਕ ਹੁੰਦਾ ਨਾ, ਉੱਦਾਂ ਦਾ ਐਨਵਾਇਰਮੈਂਟ ਦਿੰਦੇ ਹਾਂ ਅਸੀਂ ਬੱਚੇ ਨੂੰ ਕਿ ਤੂੰ ਬੇਟਾ ਆ, ਅਸੀਂ ਜੱਜਸ ਹੋਣਗੇ, ਤੂੰ ਆਈਡੀਆ ਪਿਚ ਕਰ, if your idea is presented well ਤੇ ਤੈਨੂੰ ਅਸੀਂ ਸੀਡ ਫੰਡਿੰਗ ਪ੍ਰੋਵਾਈਡ ਕਰਾਂਗੇ।
ਹੂੰ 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 ਹੂੰ
ਫੰਡਿੰਗ ਦੀ ਕੋਈ ਲਿਮਿਟ ਨਹੀਂ ਹੈਗੀ ਕਿ ਮੈਂ ਦੋ ਲੱਖ ਦੇਣਾ, ਪੰਜ ਲੱਖ ਦੇਣਾ, ਮੈਂ ਉਹਨੂੰ ਪੰਜਾਹ ਲੱਖ ਵੀ ਦੇ ਸਕਦਾ। ਮੈਂ ਸਟਾਰਟਅਪਸ ਨੇ ਆਪਣੀ ਯੂਨੀਵਰਸਿਟੀ ਵਿੱਚ ਤਿੰਨ ਸਟਾਰਟਅਪਸ ਮੈਂ ਬੱਚਿਆਂ ਨੂੰ ਪ੍ਰਮੋਟ ਕਰਵਾਇਆ।
ਹੂੰ
ਸੀਜੀਸੀ ਯੂਨੀਵਰਸਿਟੀ ਮੋਹਾਲੀ ਦੇ ਵਿੱਚ ਬਹੁਤ ਅੱਛੇ ਸਟਾਰਟਅਪਸ ਨੂੰ ਲੈ ਕੇ ਅਸੀਂ ਉਹਨਾਂ ਨੂੰ ਹੈਲਪ ਕਰਦੇ, ਉਹਨਾਂ ਦੀ ਸਪੋਰਟ ਕਰਦੇ ਹਾਂ।
ਹੂੰ
ਉਹਨਾਂ ਨੂੰ ਅਸੀਂ ਫੰਡਿੰਗ ਤੋਂ ਲੈ ਕੇ ਬਿਜ਼ਨਸ ਆਈਡੀਆ ਪਿਚਿੰਗ ਕਿੱਦਾਂ ਕਰਨੀ, ਕਿੱਦਾਂ ਤੁਸੀਂ ਫਾਈਨੈਂਸ ਮਾਡਲ ਤਿਆਰ ਕਰਨਾ, ਕਿੱਦਾਂ ਬਿਜ਼ਨਸ ਮਾਡਲ ਤਿਆਰ ਕਰਨਾ, ਉਹ ਅਸੀਂ ਪ੍ਰਪੇਅਰ ਕਰਦੇ ਹਾਂ, ਕਿਉਂਕਿ ਪਲੇਸਮੈਂਟ ਤਾਂ ਹਰ ਕੰਪਨੀ ਯੂਨੀਵਰਸਿਟੀ ਕਰਾ ਰਹੀ ਹੈ।
ਅੱਛਾ, ਹਾਂ, ਯੂਨੀਵਰਸਿਟੀ ਦੇ ਚਾਂਸਲਰ ਧਾਲੀਵਾਲ ਸਾਹਿਬ ਨੂੰ ਵੱਡਾ ਅਵਾਰਡ ਜਾਪਾਨ ਦੇ ਵਿੱਚ ਮਿਲਿਆ, ਫਾਦਰ ਆਫ ਐਜੂਕੇਸ਼ਨ।
ਹਾਂਜੀ ਹਾਂਜੀ
ਤਾਂ ਇਹ ਅਚੀਵਮੈਂਟ, ਕਿੰਨਾ ਮਾਣ ਮਹਿਸੂਸ ਹੁੰਦਾ ਜਦੋਂ ਇਸ ਤਰ੍ਹਾਂ ਦੇ ਅਵਾਰਡਸ ਦੇ ਨਾਲ ਨਵਾਜਿਆ ਜਾਵੇ ਤੁਹਾਨੂੰ, ਉਹ ਵੀ ਸਿੱਖਿਆ ਦੇ ਖੇਤਰ ਦੇ ਵਿੱਚ?
ਬੈਕਗ੍ਰਾਉਂਡਸ ਆਪਣੇ ਪੰਜਾਬ ਦੇ ਰੂਟਸ ਜਿਹੜੇ ਆ, ਲੋਪੋ ਪਿੰਡ ਤੋਂ ਉੱਠੇ ਹੋਏ ਇੱਕ ਬੰਦੇ ਨੇ ਟੋਕੀਓ ਜਾਪਾਨ ਦੇ ਵਿੱਚ ਅਵਾਰਡ ਲਿੱਤਾ ਤੇ ਐਡਾ ਵੱਡਾ ਇੱਕ ਢਾਂਚਾ ਖੜਾ ਕੀਤਾ ਜਿਹਦੇ ਵਿੱਚ ਤੀਹ ਹਜ਼ਾਰ ਬੱਚਾ ਘੱਟ ਘੱਟ ਦੋਨੋਂ ਕੈਂਪਸਾਂ ਨੂੰ ਮਿਲਾ ਕੇ ਹੈਗਾ, ਛੇ ਸੱਤ ਹਜ਼ਾਰ EMPLOYEE ਕੰਮ ਕਰ ਰਿਹਾ, ਐਡੇ ਵੱਡੀ ਇੰਡਸਟਰੀ ਚਲਾ ਰਹੇ ਆ।
ਹੂੰ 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 ਹੂੰ
ਸਰੇਟੀ ਵਾਲੇ ਸਕੂਲਾਂ ਚੋਂ ਪੜ੍ਹੇ ਹੋਏ ਉੱਠ ਕੇ ਉਹਨਾਂ ਨੇ ਫੱਟੀਆਂ, ਹਾਂ, ਉਹ ਉਹ ਵਾਲੇ ਸਕੂਲਾਂ ਚੋਂ ਉੱਠ ਕੇ ਐਡੀ ਵੱਡੀ ਯੂਨੀਵਰਸਿਟੀ ਚਲਾ ਰਹੇ ਆ ਗਰੁੱਪ।
ਫੱਟੀਆਂ ਲਿਖੀਆਂ ਹੋਈਆਂ। ਹਾਂ।
ਸੀਜੀਸੀ ਯੂਨੀਵਰਸਿਟੀ ਦਾ ਇੱਕ ਨਾਮ ਹੈ ਮੋਹਾਲੀ ਸੀ, ਚਾਹੇ ਪਲੇਸਮੈਂਟਸ ਹੋਵੇ, ਚਾਹੇ ਐਜੂਕੇਸ਼ਨ ਹੋਵੇ, ਚਾਹੇ ਸਟਾਰਟਅਪਸ ਦੀ ਗੱਲ ਕਰੀਏ, ਚਾਹੇ ਆਪਾਂ ਐਕਸਟਰਾ ਕਰੀਏ ਸਪੋਰਟਸ ਦੀ ਗੱਲ ਕਰੀਏ, ਹਰ ਖੇਤਰ ਦੇ ਵਿੱਚ ਸੀਜੀਸੀ ਯੂਨੀਵਰਸਿਟੀ ਆਪਣਾ ਨਾਮ ਹਾਸਲ ਕਰ ਰਹੀ ਹੈ।
ਹੂੰ ਹੂੰ ਕੁੜੀਆਂ ਦਾ, ਔਰਤਾਂ ਦਾ ਸਮਾਜ ਦੇ ਵਿੱਚ ਯੋਗਦਾਨ ਕਿੱਡਾ ਵੱਡਾ ਹੋਣਾ ਚਾਹੀਦਾ? ਤੁਹਾਡੀ ਯੂਨੀਵਰਸਿਟੀ ਦੇ ਵਿੱਚ ਇਸ ਨੂੰ ਲੈ ਕੇ ਕੀ ਪ੍ਰਾਥਮਿਕਤਾ ਤੁਹਾਡੀ?
ਆਸੇ-ਪਾਸੇ ਪਿੰਡਾਂ ਦੇ ਵਿੱਚ ਜਿਨ੍ਹਾਂ ਨੇ ਕੁੜੀਆਂ ਨੇ ਜਨਮ ਲਿੱਤਾ ਸੀਗਾ, ਜਿਨ੍ਹਾਂ ਦੇ ਘਰ 'ਚ ਕੁੜੀਆਂ ਨੇ ਜਨਮ ਲਿੱਤਾ, ਉਹਨਾਂ ਨੂੰ ਅਸੀਂ ਬੁਲਾਇਆ, ਉਹਨਾਂ ਦੀ ਮਾਵਾਂ ਨੂੰ ਬੁਲਾ ਕੇ ਯੂਨੀਵਰਸਿਟੀ ਬੁਲਾਏ, ਉਹਨਾਂ ਨੂੰ ਅਸੀਂ ਸ਼ਗਨ ਦਿੱਤਾ।
ਅੱਛਾ, ਇੱਥੇ ਬੁਲਾਏ ਸਾਰੇ।
ਕੁੜੀਆਂ ਅੱਜ ਪਾਇਲਟਸ ਵੀ ਹੈ, ਕੁੜੀਆਂ ਅੱਜ ਸਾਇੰਟਿਸਟ ਵੀ ਨੇ। ਸੁਨੀਤਾ ਵਿਲੀਅਮ ਵੀ ਇੱਕ ਕੁੜੀ ਸੀ, ਕਲਪਨਾ ਚਾਵਲਾ, ਮਦਰ ਟੈਰੇਸਾ, ਇਹ ਸਾਰੀਆਂ ਕੁੜੀਆਂ ਨੇ।
ਕਲਪਨਾ ਚਾਵਲਾ। ਹੂੰ
ਡਿਜੀਟਲ ਲਿਟਰੇਸੀ, ਡਿਜੀਟਲ ਰਿਸੋਰਸੇ ਨੇ ਪਿੰਡਾਂ ਦੇ ਸਕੂਲਾਂ 'ਚ ਹੈਗੇ, ਲਾਇਬ੍ਰੇਰੀਜ਼ ਹਨਾ, ਕਲਾਸਰੂਮ ਡਿਵੈਲਪ ਕਰਨੇ, ਲੈਬਸ ਡਿਵੈਲਪ ਕਰਨਾ, ਕੰਪਿਊਟਰ ਲੈਬਸ ਨਹੀਂ ਹੈਗੀਆਂ ਸਕੂਲਾਂ 'ਚ, ਚਾਹੀਦੇ ਆ।
ਪਿੰਡ ਗੋਦ ਲਏ ਨੇ। ਹੂੰ ਹਾਂ, ਇਹ ਬਹੁਤ ਜ਼ਰੂਰੀ ਨੇ।
ਸਕਾਲਰਸ਼ਿਪ ਦੇ, ਸਪੋਰਟਸ ਦੇ ਵਿੱਚ ਵੀ ਸਕਾਲਰਸ਼ਿਪਸ ਹੈ, ਡਿਫੈਂਸ ਦੇ ਵਿੱਚ ਸਕਾਲਰਸ਼ਿਪਸ ਹੈ, ਸਿੰਗਲ ਗਰਲ ਚਾਈਲਡ ਦੀ ਸਕਾਲਰਸ਼ਿਪ ਹੈ, ਔਰਫਨ ਦੀ ਸਕਾਲਰਸ਼ਿਪਸ ਹੈ, ਮੈਰਿਟ ਬੇਸਡ ਸਕਾਲਰਸ਼ਿਪ ਤਾਂ ਹੈ ਹੀ ਹੈ।
ਹੂੰ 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 ਹੂੰ
ਜਿਨ੍ਹਾਂ ਦੇ ਅੱਛੇ ਅੱਛੇ ਐਂਟਰੈਂਸ ਐਗਜ਼ਾਮ ਦੇ ਵਿੱਚ ਅੱਛਾ ਨਾਮ, ਅੱਛੇ ਮਾਰਕਸ ਆਏ, ਉਹਨਾਂ ਦੇ ਅੱਛੇ ਗ੍ਰੇਡਸ ਆਏ, ਉਹਨਾਂ ਨੂੰ ਵੀ ਸਕਾਲਰਸ਼ਿਪ ਦਿੱਤੀ ਜਾਂਦੀ। ਅਸੀਂ ਸਾਡੇ ਕੋਲ ਇਹੋ ਜਿਹੇ ਬੱਚੇ ਵੀ ਆ ਜਿਹੜੇ ਪੰਜਾਹ ਪਰਸੈਂਟ ਸਕਾਲਰਸ਼ਿਪ ਤੇ ਵੀ ਪੜ੍ਹ ਰਹੇ ਆ, ਪੰਜਾਹ ਪਰਸੈਂਟ ਵਾਲੇ ਵੀ, ਹੰਡਰਡ ਪਰਸੈਂਟ ਵਾਲੇ ਵੀ ਹੈਗੇ ਇੱਥੇ।
ਹੂੰ
Free free tuition, free fees ਵੀ ਹੈਗੇ ਬੱਚੇ।
hundred percent okay.
ਓਨਲੀ ਯੂਨੀਵਰਸਿਟੀ ਹੈ ਜਿਹਦੇ ਵਿੱਚ ਡਾਇਰੈਕਟ ਇਨਵੋਲਵਮੈਂਟ ਰੱਖੀ ਸਟੂਡੈਂਟਸ ਦੀ ਸਾਡੇ day to day operations decision making ਦੇ ਵਿੱਚ।
ਹੂੰ
ਮੈਂ ਸਟੂਡੈਂਟਸ ਨੂੰ ਬੁਲਾ ਲੈਂਦਾ ਹੁੰਦਾ ਜਦੋਂ ਮੈਂ ਇੱਥੇ ਬੋਰਡ ਮੀਟਿੰਗ ਕਰਦਾ ਜਾਂ ਕੁਛ ਹੁੰਦਾ, ਸਟੂਡੈਂਟਸ ਦੇ ਪ੍ਰਸਤਾਵ ਲੈਂਦਾ ਮੈਂ। ਕੋਈ ਵੀ ਯੂਨੀਵਰਸਿਟੀ ਨਹੀਂ ਲੈ ਰਹੀ ਸਟੂਡੈਂਟਸ ਨੂੰ। ਇਹ ਸੀਜੀਸੀ ਯੂਨੀਵਰਸਿਟੀ ਮੋਹਾਲੀ ਜਿਹੜੀ ਹੈ, ਇੱਕ ਓਨਲੀ ਯੂਨੀਵਰਸਿਟੀ ਹੈ ਜਿਹਦੇ ਵਿੱਚ ਆਈਸੀਟੀ ਟੂਲਸ ਦੇ ਨਾਲ ਜਿਹੜੇ ਹੈਗੇ ਸਮਾਰਟ ਕਲਾਸਰੂਮਸ ਬਣਾ ਰਹੇ ਆ।
ਹੂੰ ਤੁਹਾਡੇ ਕੋਲ ਇੰਟਰਨੈਸ਼ਨਲ ਸਟੂਡੈਂਟਸ ਵੀ ਹੋਣੇ ਨੇ, ਉਹਨਾਂ ਦੇ ਲਈ ਇਨਵਾਇਰਨਮੈਂਟ ਕਿਵੇਂ ਆ? ਮਤਲਬ ਕਿਸ ਤਰ੍ਹਾਂ ਦਾ ਮਾਹੌਲ ਹੈ, ਕਿਸ ਤਰ੍ਹਾਂ ਦਾ ਉਹ ਫੀਲ ਕਰਦੇ ਨੇ, ਕਿਸ ਕਿੰਨੇ ਸਟੂਡੈਂਟਸ ਨੇ ਤੁਹਾਡੇ ਕੋਲ?
ਸਾਡਾ ਅਸੀਂ ਦੋ ਹਜ਼ਾਰ ਇੱਕੀ ਚ ਡਿਪਾਰਟਮੈਂਟ 'ਚ ਖੜਾ ਕੀਤਾ ਸੀ। ਸੀਜੀਸੀ ਝੰਜੇੜੀ ਸੀ ਨਾ, ਸਾਡਾ ਕਾਲਜ ਸੀ ਅਸੀਂ ਪਹਿਲਾਂ ਤਾਂ, ਹੁਣ ਅਸੀਂ ਯੂਨੀਵਰਸਿਟੀ ਬਣੇ ਆ ਅਗਸਤ 'ਚ।
ਹੂੰ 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 ਬਾਹਰੋਂ ਵਿਦਿਆਰਥੀ ਆਉਣ ਲੱਗ ਗਏ? ਹੂੰ।
ਹਾਂ, ਅੱਠ ਸੌ ਬੱਚਾ ਹੈਗਾ ਆਪਣੇ ਕੋਲ।